ਦੁਸ਼ਾਸਨ ਕੀ ਸਭਾ ਦ੍ਰੋਪਤੀ ਅੰਬਰ ਲੇਤ ਉਬਾਰੀਅਲੇ।
ਦੁਸ਼ਾਸਨ ਕੀ ਸਭਾ ਦ੍ਰੋਪਦੀ, ਹੁਣ ਸਭਾ ਦੁਸ਼ਾਸਨ ਦੀ ਹੈ, ਦੁਸ਼ਾਸਨ ਦੀ ਸਭਾ ਹੈ। ਦੁਸ਼ਾਸਨ ਉਸ ਵੇਲੇ ਭਾਵੇਂ ਦ੍ਰੋਪਦੀ ਦੇ ਜਿਹੜੇ ਵਸਤਰ ਨੇ ਦੁਸ਼ਾਸਨ ਨੇ ਲਾਹੇ ਨੇ, ਪਰ ਦੁਸ਼ਾਸਨ ਨੂੰ ਤਾਂ ਕੁਝ ਨਹੀਂ ਸੀ ਕਿਹਾ ਉਹਨੇ। ਦੁਸ਼ਾਸਨ ਕੋਈ ਆਦਮੀ ਨਹੀਂ ਹੈ ਅਸਲ ਦੇ ਵਿੱਚ, ਕਿਸੇ ਆਦਮੀ ਦਾ ਨਾਮ ਦੁਸ਼ਾਸਨ ਨਹੀਂ ਹੈ। ਹੁਕਮ ਦਾ ਜਿੱਥੇ ਵਿਰੋਧ ਹੁੰਦਾ, ਜਿੱਥੇ ਹੁਕਮ ਦਾ ਵਿਰੋਧ ਹੁੰਦਾ, ਉਹ ਹਿਰਦੇ ਦੁਸ਼ਾਸਨ ਦੀ ਸਭਾ ਹੈ। ਜਿਹੜੇ ਹਿਰਦੇ ਵਿੱਚ ਹੁਕਮ ਦਾ ਵਿਰੋਧ ਹੁੰਦਾ, ਦੁਸਾਹਸ ਇੱਕ ਲਫ਼ਜ਼ ਹੈ, ਦੁਸਾਹਸ ਰੋਜ਼ ਬੋਲਦੇ ਨੇ। ਐਸਾ ਹੌਸਲਾ ਕਰ ਲੈਣਾ, ਐਸਾ ਪੰਗਾ ਲੈ ਲੈਣਾ ਹੌਸਲਾ ਕਰਕੇ ਜਿਹੜਾ ਆਪਣੀ ਮੌਤ ਦਾ ਕਾਰਨ ਬਣ ਜੇ। ਅੱਤਵਾਦੀਆਂ ਨੂੰ ਕਹਿੰਦੇ ਦੁਸਾਹਸ ਕਰ ਲਿਆ, ਇਹ ਅੱਤਵਾਦੀਆਂ ਨੂੰ ਦੁਸਾਹਸ ਕਹਿੰਦੇ ਨੇ, ਰੋਜ਼ ਆਉਂਦਾ ਅਖਬਾਰਾਂ 'ਚ, ਦੁਸਾਹਸ ਕਰ ਲਿਆ, ਹੌਸਲਾ ਗਲਤ ਹੌਸਲਾ ਕਰ ਲਿਆ, ਉਹ 'ਚ ਕਾਮਯਾਬੀ ਨਹੀਂ ਹੋ ਸਕਣੀ।
ਹਾਂ, ਦੁਸਾਹਸ ਮਾੜਾ ਹੌਸਲਾ, ਐਵੇਂ ਦੁਹ ਸਾਸਨ।
ਐਵੇਂ ਦੁਸਾਸਨ ਲਫ਼ਜ਼ ਹੈ, ਜਿੱਥੇ ਬਾਰ-ਬਾਰ ਹੌਸਲਾ, ਬਾਰ-ਬਾਰ ਹੌਸਲਾ ਪੁੱਠਾ ਕਰੀ ਜਾਂਦਾ, ਕਾਮਯਾਬੀ ਨਹੀਂ ਹੁੰਦੀ। ਬਾਰ-ਬਾਰ ਹੁਕਮ ਦਾ ਵਿਰੋਧ ਕਰਦਾ, ਹੁਕਮ ਦਾ ਵਿਰੋਧ ਨਹੀਂ ਕਰ ਸਕਦਾ। ਐਵੇਂ ਅੱਤਵਾਦੀ ਬਾਰ-ਬਾਰ ਹੁਕਮ ਦਾ ਵਿਰੋਧ ਕਰਦੇ ਨੇ, ਲੇਕਿਨ ਕਾਮਯਾਬੀ ਨਹੀਂ ਹੈ। ਸਾਰੀ ਜ਼ਿੰਦਗੀ ਹੁਕਮ ਦਾ ਵਿਰੋਧ ਕਰਦਾ, ਕਾਮਯਾਬੀ ਕਿਤੇ ਵੀ ਹੈ ਨਹੀਂ। ਇਹ ਦੁਸ਼ਾਸਨ ਦੀ ਸਭਾ ਜਿੱਥੇ ਮਨ ਮਾਵਾਸੀ ਰਾਜਾ ਹੈ, ਜਿੱਥੇ ਮਨ ਮਾਵਾਸੀ ਰਾਜਾ ਹੈ, ਮਨ ਹੁਕਮ ਦਾ ਵਿਰੋਧ ਕਰਦਾ ਹੈ, ਬਾਗੀ ਹੈ ਮਨ ਜਿੰਨਾ ਚਿਰ, ਉਹ ਦੁਸ਼ਾਸਨ ਦੀ ਸਭਾ ਹੈ ਹਿਰਦਾ।
ਹੁਕਮ ਕੀਏ ਮਨ ਭਾਵ।
ਜਿੱਥੇ ਹੁਕਮ ਕੀ ਹੈ ਮਨ ਭਾਵ ਦੇ ਰਾਹ ਪੀੜੇ ਅੱਗੇ ਜਾਵਣਾ।
ਦੁਸ਼ਾਸਨ ਕੀ ਸਭਾ ਦ੍ਰੋਪਦੀ ਅੰਬਰ ਲੇਤ ਉਬਾਰੀਅਲੇ।
ਉਹ ਦੁਸ਼ਾਸਨ ਦੀ ਸਭਾ ਦੇ ਵਿੱਚ ਜਦ ਦ੍ਰੋਪਦੀ ਆਈ, ਗਿਆਨ ਚਰਚਾ ਹੋਈ, ਅਸਲ 'ਚ ਗਿਆਨ ਚਰਚਾ ਹੋਈ, ਦ੍ਰੋਪਦੀ ਦੀ ਪਤ ਨਹੀਂ ਸੀ ਰਹਿ ਸਕਦੀ ਉਦੋਂ। ਜਦ ਗਿਆਨ ਚਰਚਾ ਹੋਈ ਦੁਸ਼ਾਸਨ ਦੀ ਸਭਾ ਦੇ ਵਿੱਚ, ਦ੍ਰੋਪਦੀ ਦੀ ਪਤ ਨਹੀਂ ਸੀ ਬਚਦੀ। ਪਤ ਉਦੋਂ ਕਿਵੇਂ ਬਚੀ? ਅੰਬਰ ਦੇਤਾ, ਐਡਾ ਗਿਆਨ ਦੇਤਾ, ਸਾਰਾ ਹੀ ਅੰਬਰ ਦੇ ਦਿੱਤਾ।
ਲੇਤ, ਅੰਬਰ ਲੇਤ,
ਅੰਬਰ ਲੈ ਲਿਆ ਉਹਨੇ, ਕੋਈ ਸਾੜੀ ਨਹੀਂ ਲਈ, ਅੰਬਰ ਲਿਆ, ਕੋਈ ਸਾੜੀ ਨਹੀਂ ਸੀ, ਅੰਬਰ ਹੈ।
ਹਾਂ ਲੇਤ, ਅੰਬਰ ਲੇਤ ਉਬਾਰੀਅਲੇ।
ਇੰਨਾ ਗਿਆਨ ਦੇਤਾ ਜੈਸਾ ਧਰ ਉੱਪਰ ਆਕਾਸ਼, ਬ੍ਰਹਮ ਗਿਆਨੀ ਕੇ ਮਨ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼। ਇੰਨੀ ਰੋਸ਼ਨੀ ਦੇਤੀ ਉਹਦੇ ਵਿੱਚ, ਇੰਨੀ ਰੋਸ਼ਨੀ ਕਰਤੀ ਕਿ ਜਿੰਨਾ ਧਰਤ ਆਕਾਸ਼ ਸੀ ਸਾਰੇ 'ਚ ਰੋਸ਼ਨੀ ਕਰਤੀ। ਕਰੀ ਜਾਂ ਕਿੱਥੋਂ ਕਰਨੀ ਹੈ ਗਿਆਨ ਚਰਚਾ। ਜਿੰਨੀਆਂ ਦ੍ਰੋਪਦੀਆਂ ਨੇ ਸਭ ਦੇ ਬੇਪਰਦ ਕਰਤੀਆਂ ਮਨਮੱਤਾਂ। ਇਹ ਮਨਮੱਤਾਂ ਸਾਰੀਆਂ ਦ੍ਰੋਪਦੀਆਂ ਹੀ ਨੇ, ਅੱਜ ਬੇਪਰਦ ਹੋਈਆਂ ਖੜੀਆਂ ਨੇ ਗੁਰਮਤਿ ਮੂਹਰੇ।
ਕਿਸੇ ਦਾ ਪਰਦਾ ਨਹੀਂ ਬਚਿਆ ਹੋਇਆ। ਸੰਤਾਂ ਦੀਆਂ ਮੱਤਾਂ ਸਾਰੀਆਂ ਦਰੋਪਤੀਆਂ ਨੇ, ਸਭ ਬੇਪਰਦ ਹੋ ਗਈਆਂ। ਮਿਸ਼ਨਰੀ ਵਾਲਿਆਂ ਦੀ ਮੱਤ ਬੇਪਰਦ ਹੋ ਗਈ, ਦਰੋਪਤੀ। ਜੋ ਜੋ ਪ੍ਰਚਾਰ ਹੋ ਰਿਹਾ ਗੁਰਮਤਿ ਦੇ ਨਾਂ ਤੇ, ਉਹ ਸਭ ਦਰੋਪਤੀ ਦਾ ਪ੍ਰਚਾਰ ਹੈ। ਜਿੱਥੇ ਜਿੱਥੇ ਅਰਦਾਸ ਹੋ ਰਹੀ ਹੈ, ਸਭ ਦਰੋਪਤੀ ਵਾਲੀ ਅਰਦਾਸ ਹੈ। ਲੋਭ ਦੀ ਅਰਦਾਸ ਹੈ, ਮੋਹ ਦੀ ਅਰਦਾਸ ਹੈ, ਇਹੀ ਤਾਂ ਦਰੋਪਤੀ ਹੈ। ਦਰੋਪਤੀ ਦਾ ਹੀ ਰਾਜ ਹੈ ਹਰ ਜਗ੍ਹਾ। ਜਿੱਥੇ ਦਰੋਪਤੀ ਦਾ ਰਾਜ ਹੋਊਗਾ, ਉਹ ਦੁਸ਼ਾਸਨ ਦੀ ਸਭਾ ਹੋਊਗੀ, ਉਹ ਸੱਚ ਦੀ ਸਭਾ ਨਹੀਂ ਹੋ ਸਕਦੀ।
ਦੁਸ਼ਾਸਨ ਕੀ ਸਭਾ ਦਰੋਪਤੀ।
ਉਹ ਗੁਰਦੁਆਰਿਆਂ 'ਚ ਦਰੋਪਤੀ ਦੀ ਸਭਾ ਕਿੱਥੋਂ, ਦੁਸ਼ਾਸਨ ਦੀ ਸਭਾ ਕਿਵੇਂ ਆ ਵੜੀ ਇੱਥੇ, ਕਿਵੇਂ ਆ ਵੜੀ? ਬਹੁਤ ਗਹਿਰੀਆਂ ਗੱਲਾਂ ਨੇ ਗੁਰਬਾਣੀ 'ਚ ਕਹੀਆਂ ਹੋਈਆਂ। ਇਹ ਤਾਂ ਸਾਰੇ ਬਸ ਇਦਾਂ ਹੀ ਨੇ।
ਅੰਬਰ ਲੇਤ ਉਬਾਰੀਅਲੇ।
ਅੰਬਰਲੇ ਤੋਂ ਵਾਰੀਅਲੇ ਸਾਰਾ ਦੇ ਦਿੱਤਾ, ਜੈਸੇ ਧਰ ਉੱਪਰ ਆਕਾਸ਼, ਇੰਨਾ ਗਿਆਨ ਦੇ ਦਿੱਤਾ। ਜਦੋਂ ਇੰਨਾ ਗਿਆਨ ਆਇਆ ਤਾਂ ਸਾਰੇ ਆ ਜਾਣ ਇੱਕ ਪਾਸੇ ਤੇ। ਇੱਕ ਪਾਸੇ ਚੰਡੀ ਹੈ, ਉਹਦੇ ਕੋਲ ਅੰਬਰ ਲਿਆ ਹੋਇਆ, ਇੱਕ ਪਾਸੇ ਸਾਰੀ ਦੁਨੀਆ, ਸਾਰੇ ਦੇਵਤੇ ਨੇ ਔਰ ਰਾਖਸ਼ ਨੇ ਇਕੱਠੇ ਹੀ ਨੇ। ਦੋਹਾਂ ਦੀਆਂ ਗੱਲਾਂ ਨੂੰ ਖੰਡਨ ਕਰੀ ਜਾਂਦੀ ਹੈ ਚੰਡੀ ਉਸ ਵੇਲੇ। ਜਿਹੜੇ ਰਾਖਸ਼ ਨੇ ਉਹਨਾਂ ਦੀ ਤਾਂ ਖੰਡਨ ਕਰਨੀਆਂ ਹੀ ਕਰਨੀਆਂ ਨੇ, ਦੇਵਤਿਆਂ ਦੇ ਵੀ ਬਹੁਤ ਕੁਝ ਖੰਡਨ। ਜੋ ਦੇਵਤਿਆਂ 'ਚ ਕਮੀਆਂ ਨੇ ਔਰ ਰਾਖਸ਼ ਜੋ ਕਮੀਆਂ ਨੂੰ ਉਜਾਗਰ ਕਰਦੇ ਨੇ, ਚੰਡੀ ਉਹਨੂੰ ਮੰਨ ਲੈਂਦੀ ਹੈ ਵੀ ਹਾਂ ਇਹ ਗਲਤ ਨੇ ਦੇਵਤੇ, ਤੇ ਰਾਖਸ਼ ਫਿਰ ਉਹਦਾ ਵਿਰੋਧ ਕਿਵੇਂ ਕਰਨ ਬਈ? ਵਿਰੋਧ ਜਦ ਹੁੰਦਾ ਮੇਰੇ 'ਚ ਕਮੀਆਂ ਮੈਂ ਮੰਨਦਾ ਨਹੀਂ, ਵਿਰੋਧ ਤਾਂ ਜਦ ਹੋਊਗਾ ਜੋ ਕਮੀ ਹੈ ਮੈਂ ਮੰਨ ਲਈ ਔਰ ਛੱਡਤੀ, ਫਿਰ ਵਿਰੋਧ ਕਿਹੜੀ ਗੱਲ ਦਾ? ਇਹ ਲੋਕਾਂ 'ਚ ਧਰਮਾਂ 'ਚ ਕਮੀਆਂ ਨੇ, ਜਾਣਦੇ ਨੇ, ਸੁਣ ਲੈਂਦੇ ਨੇ, ਸਮਝ ਲੈਂਦੇ ਨੇ, ਪਰ ਛੱਡਦੇ ਨਹੀਂ, ਮੰਨਦੇ ਨਹੀਂ। ਇਸ ਗੱਲ ਦਾ ਲੜਾਈ ਹੈ। ਲੜਾਈ ਹੋਰ ਕਿਹੜੀ ਗੱਲ ਦੀ ਹੈ? ਲੇਕਿਨ ਗੁਰਮਤਿ ਕਹਿੰਦੀ ਹੈ, ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦਾ ਜਨ ਕੀ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਫਿਰ ਗਾਹਾਂ ਨਿੰਦਕ ਹਮਾਰੇ ਨਿੰਦਕ ਹਮਰਾ ਜੀਵਨ ਲੋਰ ਹੈ। ਨਿੰਦਕ ਤਾਂ ਚਾਹੁੰਦਾ ਮੈਂ ਜੰਮਣ ਮਰਨ ਮੇਰਾ ਕੱਟਿਆ ਜਾਵੇ, ਤੁਸੀਂ ਨਿੰਦਕ ਕਹਿੰਦੇ ਹੋ ਤੁਹਾਡਾ ਜੰਮਣ ਮਰਨ ਕੱਟਦਾ। ਇਹਨਾਂ ਨੂੰ ਜੰਮਣ ਮਰਨ ਦੀ ਕੋਈ ਲੋੜ ਨਹੀਂ ਮੱਤਾਂ ਵਾਲਿਆਂ ਨੂੰ, ਇਹ ਤਾਂ ਫਰੌਡੀ ਨੇ ਸਾਰੇ ਹੀ। ਜੰਮਣ ਮਰਨ ਦਾ ਕਿੱਥੇ ਹੈ? ਜੇ ਜੰਮਣ ਮਰਨ ਦਾ ਕੱਟਣ ਦੀ ਗੱਲ ਹੋਵੇ ਤਾਂ ਨਿੰਦਾ ਬੁਰੀ ਨਾ ਲੱਗੇ। ਨਿੰਦਾ ਉਹਨਾਂ ਨੂੰ ਬੁਰੀ ਲੱਗਦੀ ਹੈ ਜਿਨ੍ਹਾਂ ਨੇ ਧਰਮ ਦੇ ਨਾਂ ਤੇ ਫਰਾਡ ਕਰਨਾ। ਮੁਕਤੀ ਦੀ ਗੱਲ ਨਹੀਂ ਉਹਨਾਂ ਨੇ, ਮੁਕਤੀ ਤਾਂ ਮੂੰਹ ਮੂੰਹ 'ਚ ਹੈ।
ਜੀਵਨ ਲੋੜ ਹੈ, ਸਤ ਜੀਵਨ ਦੀ ਲੋੜ ਹੀ ਨਹੀਂ ਇਹਨਾਂ ਨੂੰ। ਜੇ ਸਤ ਜੀਵਨ ਦੀ ਲੋੜ ਹੈ ਫਿਰ ਨਿੰਦਾ ਬੁਰੀ ਨਹੀਂ ਲੱਗਣੀ ਚਾਹੀਦੀ। ਜੇ ਨਿੰਦਾ ਬੁਰੀ ਲੱਗਦੀ ਹੈ ਫਿਰ ਸਤ ਜੀਵਨ ਦੀ ਲੋੜ ਨਹੀਂ, ਫਿਰ ਗੁਰਮਤਿ ਦਾ ਟਾਰਗੇਟ ਇਹ ਹੈ ਨਹੀਂ, ਫਿਰ ਗੁਰਮਤਿ ਦਾ ਟਾਰਗੇਟ ਹੈ ਨਹੀਂ। ਹੁਣ ਇੱਥੋਂ ਜਾਣਗੇ ਕਿੱਥੇ ਭੱਜ ਕੇ? ਇਹ ਗੁਰਬਾਣੀ ਨਹੀਂ ਛੱਡਦੀ ਕਿਸੇ ਨੂੰ ਵੀ, ਕਿਸੇ ਦਾ ਪਰਦਾ ਨਹੀਂ ਛੱਡਣਾ। ਦ੍ਰੋਪਦੀ ਦਾ ਪਰਦਾ ਤਾਂ ਰਹਿਣਾ ਹੀ ਨਹੀਂ ਨਾ, ਕੋਈ ਦ੍ਰੋਪਦੀ ਨਹੀਂ ਰਹਿ ਸਕਦੀ ਬੇਪਰਦ ਹੋਏ ਤੇ ਬਿਨਾਂ। ਹਾਂ, ਦ੍ਰੋਪਦੀ ਬਚੂ ਕੌਤ ਕਾਹਦਾ?
ਅੰਬਰ ਲੇਤ ਉਬਾਰੀਅਲੇ, ਅੰਬਰ ਲੇਤ ਉਬਾਰੀਅਲੇ।
ਜੇ ਗੁਰਮਤਿ ਲੈ ਲੂ, ਆਹ ਗੁਰਮਤਿ ਦਾ ਗਿਆਨ ਲੈ ਲੂ। ਗੁਰਮਤਿ ਦਾ ਗਿਆਨ ਅੰਬਰ ਹੈ, ਪੂਰਾ ਪੂਰੇ ਅੰਬਰ ਚਾਨਣ ਕਰਨ ਵਾਲਾ ਹੈ। ਇਹ ਲਏ ਤੇ ਬਿਨਾਂ ਕਿਸੇ ਦ੍ਰੋਪਦੀ ਦਾ ਪਰਦਾ ਨਹੀਂ ਰਹਿਣਾ, ਚਾਹੇ ਜੋ ਮਰਜ਼ੀ ਕਰੀ ਜਾਣ।
ਗੌਤਮ ਨਾਰੀ ਅਹਿਲਿਆ ਤਾਰੀ, ਪਾਵਨ ਕੇਤਕ ਤਾਰੀਅਲੇ।
ਉਹ ਵੀ ਇਹੀ ਗੱਲ ਹੈ, ਉਹ ਵੀ ਇਹੀ ਗੱਲ ਹੈ। ਗੌਤਮ ਨਾਰ, ਗੌਤਮ ਕੀ ਹੈ? ਮਾਇਆ ਦੀ ਭੁੱਖ ਹੈ। ਜਿੱਥੇ ਜਿਹੜੀ ਮੱਤ 'ਚ ਮਾਇਆ ਦੀ ਭੁੱਖ ਹੈ
ਗੌਤਮ ਨਾਰੀ ਅਹਿਲਿਆ ਤਾਰੀ,
ਉਹ ਅਹਲਿਆ। ਜੇ ਗੌਤਮ ਨਾਰੀ ਅਹਲਿਆ ਹੋ ਗਈ, ਅਹਲਿਆ ਹੋਏ ਤੇ ਤਰੂਗੀ। ਗੌਤਮ ਓਨਾ ਚਿਰ ਹੈ ਜਿੰਨਾ ਚਿਰ ਮਾਇਆ 'ਚ ਭਟਕਦੀ ਹੈ,
ਤਮਾ ਚ।
ਤਮਾ 'ਚ ਭਟਕਦੀ ਹੈ। ਗੌਤਮ ਹੈ ਇਹ ਬੁੱਧ, ਜਿਹੜੀ ਮੱਤ ਹੈ ਬੁੱਧ ਹੈ, ਜਿੰਨਾ ਚਿਰ ਤਮਾ ਇਹਦੇ ਵਿੱਚ ਭਟਕਦੀ ਹੈ ਮਾਇਆ ਦੇ ਵਿੱਚ, ਓਨਾ ਚਿਰ ਗੌਤਮ ਨਾਰੀ ਹੈ। ਜਾਂ ਅਹਲਿਆ ਹੋ ਗਈ, ਫਿਰ ਗੁਰਮਤ ਹੋ ਗਈ, ਟਿਕ ਗਈ, ਫਿਰ ਤਰੂਗੀ।
ਅਹਿਲਿਆ।
ਅਹਲਿਆ ਉਹਦਾ ਨਾਂ ਨਹੀਂ, ਅਹਲਿਆ ਉਹਨੇ ਬਣਨਾ, ਅਹਲਿਆ ਨਹੀਂ ਨਾਂ ਹੈ ਉਹਦਾ, ਅਹਲਿਆ ਬਣਨਾ ਤਾਂ ਤਰੂਗੀ।
ਗੌਤਮ ਨਾਰੀ ਨੇ ਅਹਲਿਆ ਬਣਨਾ।
ਇਹਨਾਂ ਨੇ ਕਹਿ ਦਿੱਤਾ ਜੀ ਗੌਤਮ ਦੀ ਨਾਰੀ ਸੀ, ਉਹ ਜੀ ਪੱਥਰ ਦੀ ਬਣ ਗਈ, ਉਹ ਜੀ ਉਹਦਾ ਰਾਮਚੰਦਰ ਦਾ ਅੰਗੂਠਾ, ਰਾਮਚੰਦਰ ਆਪ ਤਾਂ ਤਰਿਆ ਨਹੀਂ, ਉਹਨੂੰ ਉਤਾਰਤਾ ਅੰਗੂਠਾ ਲਾ ਕੇ।
ਅੰਗੂਠਾ ਲਾ ਕੇ।
ਜੇ ਰਾਮਚੰਦਰ ਆਪ ਤਰਿਆ ਹੋਇਆ ਹੁੰਦਾ, ਘੋੜਾ ਨਹੀਂ ਸੀ ਛੱਡਦਾ, ਫਿਰ ਨਹੀਂ ਘੋੜਾ ਛੱਡਦਾ। ਘੋੜਾ ਦਾ ਹੰਕਾਰ ਦਾ ਪ੍ਰਤੀਕ ਹੈ, ਉਹ ਫਿਰ ਨਹੀਂ ਸੀ ਅਸ਼ਵਮੇਧ ਕਰਦਾ ਉਹ ਜੇ ਤਰਿਆ ਹੁੰਦਾ। ਫਿਰ ਰਮਾਇਣ ਨਹੀਂ ਸੀ ਹੋਣੀ ਜੇ ਤਰਿਆ ਹੋਇਆ ਹੁੰਦਾ ਰਾਮਚੰਦਰ। ਜੋ ਰਾਮ ਦੀ ਗੱਲ ਜੋ ਕਰਦੇ ਆ ਗੁਰਮਤਿ ਦੀ, ਫਿਰ ਤਾਂ ਰਮਾਇਣ ਨਹੀਂ ਸੀ ਹੋਣੀ। ਫਿਰ ਮਾਇਆ ਵਾਸਤੇ ਲੜਦਾ, ਫਿਰ ਰਾਜ ਵਾਸਤੇ ਲੜਦਾ, ਫਿਰ ਉਹ ਉਹਨਾਂ ਰਿਸ਼ੀਆਂ ਦੀ ਮਦਦ ਜਾਂਦਾ ਜਿਹੜੇ ਖੋਟੇ ਸਿੱਕੇ ਤੇ, ਉਹ ਖੋਟੇ ਸਿੱਕੇ ਰਿਸ਼ੀਆਂ ਦੀ ਮਗਰ ਗਏ ਉਹ ਜਿਹੜੇ ਵੇਦ ਤੋਂ ਖਿਲਾਫ ਨੇ। ਉਹਦਾ ਫਿਰ ਉਹ ਸੰਭੂਕ ਰਿਸ਼ੀ ਦਾ ਸਿਰ ਵੱਢਦਾ। ਕਿੱਥੋਂ ਕਿੱਥੋਂ ਤੁਸੀਂ ਬਚਾਓਗੇ ਰਮਾਇਣ ਨੂੰ?